ਸਤਿ ਸ੍ਰੀ ਅਕਾਲ ਦੋਸਤੋ, ਲੱਗਦਾ ਪੁਰਾਣਾ ਸਮਾਂ ਮੁੜ ਵਾਪਸ ਆ ਰਿਹਾ ਹੈ। ਆਓ ਜੀ ਦੇਖਦੇ ਹਾਂ। ਪਹਿਲਾਂ ਖੰਡ ਦੀ ਚਾਹ ਖਾਸ ਲੋਕ ਪੀਂਦੇ ਹੁੰਦੇ ਸੀ ਅਤੇ ਗੁੜ ਦੀ ਚਾਹ ਆਮ ਲੋਕ ਪੀਂਦੇ ਸੀ, ਅਤੇ ਹੁਣ ਗੁੜ ਦੀ ਚਾਹ ਖਾਸ ਲੋਕ ਪੀਂਦੇ ਨੇ ਅਤੇ ਖੰਡ ਦੀ ਚਾਹ ਆਮ ਲੋਕ ਪੀਂਦੇ ਨੇ। ਪਹਿਲਾਂ ਕਣਕ ਦੀ ਰੋਟੀ ਖਾਸ ਲੋਕ ਖਾਂਦੇ ਹੁੰਦੇ ਸੀ ਅਤੇ ਮਿੱਸੀ ਰੋਟੀ ਆਮ ਲੋਕ ਖਾਂਦੇ ਹੁੰਦੇ ਸੀ, ਅਤੇ ਹੁਣ ਮਿੱਸੀ ਰੋਟੀ ਖਾਸ ਲੋਕ ਖਾਂਦੇ ਨੇ ਅਤੇ ਕਣਕ ਦੀ ਰੋਟੀ ਆਮ ਲੋਕ ਖਾਂਦੇ ਨੇ। ਪਹਿਲਾਂ ਇੱਕ ਸਮਾਂ ਸੀ ਜਦੋਂ ਕੁੜੀਆਂ ਆਪਣਾ ਜੀਵਨ ਸਾਥੀ ਆਪ ਚੁਣਦੀਆਂ ਹੁੰਦੀਆਂ ਸੀ, ਪਰ ਕੁੜੀਆਂ ਭਾਵੁਕ ਹੋ ਕੇ ਗਲਤ ਇਨਸਾਨ ਨੂੰ ਚੁਣ ਲੈਂਦੀਆਂ ਸੀ। ਇਸ ਗੱਲ ਨੂੰ ਦੇਖਦੇ ਹੋਏ ਬਜ਼ੁਰਗਾਂ ਨੇ ਇਸ ਖਾਸ ਕਾਰਜ ਨੂੰ ਆਪਣੇ ਹੱਥ ਵਿੱਚ ਲਿਆ ਅਤੇ ਮੁੰਡੇ ਬਾਰੇ ਚੰਗੀ ਤਰ੍ਹਾਂ ਪਤਾ ਕਰਕੇ ਅਤੇ ਉਸ ਪਰਿਵਾਰ ਬਾਰੇ ਪਤਾ ਕਰਕੇ ਰਿਸ਼ਤਾ ਕਰਦੇ ਸੀ। ਪਰ ਹੁਣ ਦੁਬਾਰੇ ਫਿਰ ਉਹੀ ਸਮਾਂ ਵਾਪਸ ਆ ਗਿਆ ਹੈ। ਪੰਜਾਹ ਸੱਠ ਸਾਲ ਪਹਿਲਾਂ ਇੱਕ ਸਮਾਂ ਸੀ, ਕੁਝ ਬਜ਼ੁਰਗਾਂ ਨੂੰ ਪੈਸੇ ਦੇ ਕੇ ਵਿਆਹ ਕਰਵਾਉਣਾ ਪੈਂਦਾ ਸੀ। ਫਿਰ ਸਮਾਂ ਆਇਆ ਕਿ ਕੁੜੀ ਵਾਲੇ ਦਾਜ ਦੇਣ ਲੱਗ ਗਏ ਅਤੇ ਹੁਣ ਦੁਬਾਰੇ ਫਿਰ ਉਹੀ ਸਮਾਂ ਵਾਪਸ ਆ ਗਿਆ। ਆਈਲੈਟਸ ਵਾਲੀ ਕੁੜੀ ਨੂੰ ਮੁੰਡੇ ਵਾਲੇ ਪੈਸੇ ਦਿੰਦੇ ਹਨ। ਇੱਕ ਸਮਾਂ ਸੀ ਜਦੋਂ ਪੈਂਟਾਂ ਖੁੱਲ੍ਹੀਆਂ ਪਾਈਆਂ ਜਾਂਦੀਆਂ ਸੀ ਅਤੇ ਫਿਰ ਤੰਗ ਪੈਂਟਾਂ ਦਾ ਰਿਵਾਜ਼ ਆਇਆ ਅਤੇ ਹੁਣ ਵਾਪਸ ਫਿਰ ਖੁੱਲ੍ਹੀਆਂ ਪੈਂਟਾਂ ਦਾ ਰਿਵਾਜ਼ ਆ ਗਿਆ ਹੈ। ਇੱਕ ਸਮਾਂ ਸੀ ਦੋਸਤੋ ਜਦੋਂ ਲੋਕ ਸਾਈਕਲ 'ਤੇ ਸਾਈਕਲ ਦੇ ਉੱਤੇ ਕੰਮ 'ਤੇ ਜਾਂਦੇ ਸੀ ਅਤੇ ਤੰਦਰੁਸਤ ਰਹਿੰਦੇ। ਫਿਰ ਸਮਾਂ ਆਇਆ ਕਿ ਹਰ ਕਿਸੇ ਨੇ ਮੋਟਰਸਾਈਕਲ ਲੈ ਲਿਆ ਅਤੇ ਹੁਣ ਫਿਰ ਬਿਮਾਰੀਆਂ ਤੋਂ ਬਚਣ ਦੇ ਲਈ ਫੈਂਸੀ ਸਾਈਕਲ ਲੈ ਕੇ ਲੋਕ ਸਾਈਕਲਿੰਗ ਕਰਨ ਜਾਂਦੇ ਨੇ। ਇੱਕ ਸਮਾਂ ਸੀ ਜਦੋਂ ਲੋਕੀ ਘਰ ਦਾ ਦੇਸੀ ਘਿਓ ਵਰਤਦੇ ਹੁੰਦੇ ਸੀ ਅਤੇ ਤੰਦਰੁਸਤ ਰਹਿੰਦੇ ਸੀ। ਫਿਰ ਰਿਫਾਇੰਡ ਨੇ ਉਹ ਜਗ੍ਹਾ ਲੈ ਲਈ ਅਤੇ ਹੁਣ ਵਾਪਸ ਫਿਰ ਡਾਕਟਰ ਦੇਸੀ ਘਿਓ ਵਰਤਣ ਦੀ ਸਲਾਹ ਦਿੰਦੇ ਹਨ।
ਸੋ ਇੱਕ ਸਮਾਂ ਸੀ ਜਦੋਂ ਅੰਗਰੇਜ਼ਾਂ ਨੂੰ ਇੰਡੀਆ ਚੋਂ ਕੱਢਣ ਦੇ ਲਈ ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਸੀ, ਪਰ ਅੱਜ ਉਹਨਾਂ ਅੰਗਰੇਜ਼ਾਂ ਕੋਲੋਂ ਅੱਜ ਉਹਨਾਂ ਅੰਗਰੇਜ਼ਾਂ ਕੋਲੇ ਜਾਣ ਵਾਸਤੇ ਪੰਜਾਬੀ ਹਰ ਹੱਥ ਕੰਡਾ ਅਪਣਾਉਂਦੇ ਹਨ। ਕੋਈ ਸਮਾਂ ਸੀ ਜਦੋਂ ਲੋਕ ਦਾਤਣ ਕਰਦੇ ਹੁੰਦੇ ਸੀ ਤੇ ਉਹਨਾਂ ਦੇ ਦੰਦ ਮਜ਼ਬੂਤ ਅਤੇ ਤੰਦਰੁਸਤ ਰਹਿੰਦੇ ਹੁੰਦੇ ਸੀ। ਫਿਰ ਕੋਲਗੇਟ ਨੇ ਦਾਤਣ ਦੀ ਜਗ੍ਹਾ ਲੈ ਲਈ ਤੇ ਹੁਣ ਫਿਰ ਦੰਦਾਂ ਨੂੰ ਮਜ਼ਬੂਤ ਅਤੇ ਤੰਦਰੁਸਤ ਰੱਖਣ ਲਈ ਦਾਤਣ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਕੋਈ ਸਮਾਂ ਸੀ ਜਦੋਂ ਲੋਕੀ ਪਹਾੜੀ ਲੂਣ ਵਰਤਦੇ ਹੁੰਦੇ ਸੀ ਅਤੇ ਤੰਦਰੁਸਤ ਰਹਿੰਦੇ ਸੀ। ਫਿਰ ਸਮਾਂ ਆ ਗਿਆ ਚਿੱਟੇ ਲੂਣ ਦਾ ਤੇ ਹੁਣ ਫਿਰ ਸਲਾਹ ਦਿੱਤੀ ਜਾਂਦੀ ਹੈ ਕਿ ਪਹਾੜੀ ਲੂਣ ਵਰਤੋ ਅਤੇ ਤੰਦਰੁਸਤ ਰਹੋ। ਕੋਈ ਸਮਾਂ ਹੁੰਦਾ ਸੀ ਜਦੋਂ ਮਾਹਿਰ ਵਿਗਿਆਨਕ ਖੇਤੀ ਕਰਨ ਦੀ ਸਲਾਹ ਦਿੰਦੇ ਸੀ, ਪਰ ਅੱਜ ਕੱਲ੍ਹ ਮਾਹਿਰ ਕਿਸਾਨਾਂ ਨੂੰ ਕੁਦਰਤੀ ਖੇਤੀ ਕਰਨ ਦੀ ਸਲਾਹ ਦਿੰਦੇ ਹਨ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਤੇ ਗੱਲਾਂ ਬਾਤਾਂ ਸੀ ਜਿਹੜੀਆਂ ਪਹਿਲਾਂ ਹੁੰਦੀਆਂ ਸੀ ਤੇ ਬੰਦ ਹੋ ਗਈਆਂ ਤੇ ਦੁਬਾਰੇ ਫਿਰ ਹੋਣ ਲੱਗ ਗਈਆਂ। ਸੋ ਦੋਸਤੋ, ਮੁੱਕਦੀ ਗੱਲ ਇਹ ਹੈ ਕਿ ਜਿਹੜਾ ਸਮੇਂ ਦਾ ਚੱਕਰ ਆ, ਇਹਨੇ ਘੁੰਮੀ ਜਾਣਾ, ਮੁੜ ਉਹੀ ਸਮਾਂ ਵਾਪਸ ਆਉਂਦਾ ਰਹਿੰਦਾ ਹੈ। ਜੇ ਗੱਲਬਾਤ ਚੰਗੀ ਲੱਗੀ ਤਾਂ ਲਾਇਕ, ਸ਼ੇਅਰ, ਫੋਲੋ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ।